ਸੋ ਸੇਖੋਂ ਸਾਹਿਬ, ਘੋਲੂ ਨੂੰ ਬਚਾ- ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ।
ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲ।
ਠੀਕ ਹੈ ਰਾਣਾ ਜੀ। ਮੰਤਰੀ AmanArora ਜੀ ਜੀ ਅਮਨ।
ਕਿ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਵੀ ਦੱਸੋ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ।
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਮਨ ਅਰੋੜਾ ਹੋਰਾਂ ਨੇ ਜਿਹੜਾ ਇੱਕ ਗੁਰਦਿੱਤ ਸੇਖੋਂ ਦੇ ਮਸਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕਰੀ, ਤਾਂ ਉਹਦੇ ਵਿੱਚ ਵੱਡੀ ਗੱਲ ਇਹ ਸੀ ਕਿ ਆਖਰ ਸਰਕਾਰੀ ਅਫਸਰਾਂ ਮੁਲਾਜ਼ਮਾਂ ਨੂੰ ਹੈ ਜਿਹੜਾ ਇੱਕ ਕੰਨ ਖੋਲ੍ਹਦੇ ਹੁਕਮ ਜ਼ਰੂਰ ਸੁਣਾਤੇ। ਉਹਨਾਂ ਨੂੰ ਹੁਕਮ ਕਹਿ ਲਓ ਜਾਂ ਇਹ ਕਹਿ ਲਓ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਰਵੱਈਆ ਸਰਕਾਰੀ ਮੁਲਾਜ਼ਮਾਂ ਦੇ ਅਫਸਰਾਂ ਦਾ ਆਮ ਗਰੀਬ ਲੋਕਾਂ ਵਾਸਤੇ, ਗਰੀਬ ਕੀ ਖੈਰ ਜਿਹੜਾ ਵੀ ਕੋਈ ਜਾਵੇ ਉੱਥੇ ਫਿਰ ਬਾਬੂ ਲੋਕ ਅਫਸਰ ਲੋਕ ਇਹ ਸੁਣਦੇ ਤਾਂ ਕਿਸੇ ਦੀ ਹੁੰਦੇ ਨਹੀਂਗੇ, ਤਾਂ ਇਹਨਾਂ ਦੇ ਵਿੱਚ ਜਿਹੜੇ ਲੋਕ ਆਖਰ ਹੁਣ ਇਹ ਕੰਮ ਕਰਿਆ ਕਰਨਗੇ ਤਾਂ ਸਾਫ਼ ਤੌਰ ਤੇ ਅਮਨ ਅਰੋੜਾ ਨੇ ਕਹਿ ਦਿੱਤਾ ਕਿ ਉਹਨਾਂ ਨੂੰ ਤਨਖਾਹ ਤੋਂ ਪੈਨਸ਼ਨ ਤੇ ਲਿਆਉਂਦੇ ਟਾਈਮ ਨਹੀਂ ਲੱਗੂਗਾ। ਹੁਣ ਇਹਦਾ ਮਤਲਬ ਹੈ ਸਿੱਧੇ ਤੌਰ ਤੇ ਇਹ ਹੈ ਵੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਜਬਰੀ ਰਿਟਾਇਰਮੈਂਟ ਦਾ ਸਰਕਾਰ ਨੇ ਫੈਸਲਾ ਕਰ ਲਿਆ ਹੈਗਾ। ਇਹ ਮਸਲਾ ਸੀ ਇੱਕ ਘੋਲੂ ਨਾਂ ਦੇ ਸ਼ਖਸ ਦੇ ਨਾਲ ਜੁੜਿਆ ਹੋਇਆ, ਜਿਹਦੇ ਦੋ ਭਾਈ ਆਖਰ ਮੰਦਬੁੱਧੀ ਸੀ ਤੇ ਉਹਨਾਂ ਨੂੰ ਪੈਨਸ਼ਨ ਲਾਉਣ ਵਾਸਤੇ ਇੰਨੇ ਚੱਕਰ ਲਾਏ ਕਿ ਇੱਕ ਭਰਾ ਤਾਂ ਦੁਨੀਆ ਤੇ ਨਹੀਂ ਰਿਹਾ ਤੇ ਦੂਜੇ ਦਾ ਨੰਬਰ ਉਸ ਸਮੇਂ ਦੇ ਦੌਰਾਨ ਆਇਆ ਜਦੋਂ ਐਮਐਲਏ ਨੂੰ ਵੀ ਖੈਰ ਸ਼ਾਬਾਸ਼ੀ ਦੇਣੀ ਬਣਦੀ ਹੈ ਕਿ ਉਹਨੇ ਇਹ ਮਸਲਾ ਚੱਕਿਆ ਤੇ ਬਕਾਇਦਾ ਤੌਰ ਦੇ ਉੱਤੇ ਸਵਾਲ ਲਾਇਆ ਵਿਧਾਨ ਸਭਾ ਦੇ ਵਿੱਚ। ਵਿਧਾਨ ਸਭਾ ਦੇ ਵਿੱਚ ਸਵਾਲ ਜਦੋਂ ਗਿਆ ਤਾਂ ਅਮਨ ਅਰੋੜਾ ਨੂੰ ਵੀ ਇਹ ਗੱਲ ਲੱਗੀ, ਕਿਉਂਕਿ ਡਿਪਾਰਟਮੈਂਟ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ ਗਵਰਨੈਂਸ ਰਿਫਾਰਮ ਨੂੰ ਲੈ ਕੇ, ਕਿ ਆਖਰ ਇਹ ਮਸਲਾ ਪੂਰਾ ਕੀ ਹੈ। ਜਦੋਂ ਸਮਝਿਆ ਤਾਂ ਪਤਾ ਲੱਗਿਆ ਕਿ ਅਫਸਰਾਂ ਦੀ ਇੱਕ ਨਲਾਇਕੀ ਦੇ ਕਰਕੇ ਇਹ ਉਰੇ ਤੱਕ ਪਹੁੰਚ ਗਿਆ ਕਿ ਨਾ ਉਸ ਬੰਦੇ ਨੂੰ ਸਰਟੀਫਿਕੇਟ ਮਿਲਿਆ। ਜਿਵੇਂ ਆਮਦਨੀ ਤੌਰ ਦੇ ਉੱਤੇ ਜਿਹੜਾ ਅੱਸੀ ਹਜ਼ਾਰ ਤੋਂ ਘੱਟ ਜਿਹਦੀ ਆਮਦਨੀ ਹੈ ਉਹਨੂੰ ਸਰਟੀਫਿਕੇਟ ਜਾਰੀ ਹੁੰਦਾ ਤੇ ਉਦੋਂ ਬਾਅਦ ਦੇ ਵਿੱਚ ਉਹਨੂੰ ਸਰਕਾਰ ਦੇ ਬੈਨੀਫਿਟਸ ਮਿਲਦੇ ਨੇ। ਅਜਿਹੇ ਬਹੁਤ ਸਰਟੀਫਿਕੇਟਸ ਨੇ ਜਿਹੜੇ ਤਹਿਸੀਲਦਾਰਾਂ ਦੇ ਨਾਲ ਜੁੜੇ ਹੋਏ ਨੇ ਤੇ ਉੱਥੇ ਫਿਰ ਜਦੋਂ ਬੰਦਾ ਜਾਂਦਾ ਤਾਂ ਜਾਂ ਤਾਂ ਸਿਫਾਰਸ਼ ਲੱਭਦਾ ਪਹਿਲਾਂ ਜਾਂ ਕੋਈ ਜੋੜ ਤੋੜ ਲੱਭਦਾ, ਕਿਉਂਕਿ ਤਹਿਸੀਲਾਂ ਦਾ ਕੰਮ ਸਭ ਨੂੰ ਪਤਾ ਹੀ ਹੈ ਖੈਰ ਕਿਵੇਂ ਹੁੰਦਾ। ਇਸੇ ਚੀਜ਼ ਨੂੰ ਲੈ ਕੇ ਜਦੋਂ ਮਸਲਾ ਉੱਠਿਆ ਤਾਂ ਫਿਰ ਉਹਦੇ ਵਿੱਚ ਲੋਕਾਂ ਦੇ ਜਾਂ ਗਰੀਬਾਂ ਦੇ ਬਹੁਤ ਹਮਦਰਦੀ ਵਿਰੋਧੀ ਧਿਰ 'ਚ ਬੈਠੇ ਰਾਣਾ ਗੁਰਜੀਤ ਦਾ ਵੀ ਦਿਲ ਪਸੀਜਿਆ ਤੇ ਜਦੋਂ ਖੜੇ ਹੁੰਦੇ ਸਵਾਲ ਪੁੱਛਦੇ ਨੇ ਤੇ ਫਿਰ ਅਮਨ ਅਰੋੜਾ ਨੇ ਬੜਾ ਠੋਕ ਕੇ ਉਹਨਾਂ ਨੂੰ ਜਵਾਬ ਦਿੱਤਾ ਵੀ ਕਦੇ ਬੇਨਤੀਆਂ ਨਾਲ ਕੰਮ ਨਹੀਂ ਹੁੰਦੇ ਹੁੰਦੇ, ਕਿਉਂਕਿ ਉਹਨਾਂ ਨੂੰ ਟੀਚਰ ਕਰੀ ਸੀ ਇੱਕ ਤਰ੍ਹਾਂ ਦੇ ਨਾਲ। ਕਹਿੰਦੇ ਬੇਨਤੀ ਨਹੀਂ, ਟੀਚਰ ਕਹਿ ਲਓ ਜਾਂ ਕਹਿ ਲਓ ਸਵਾਲ ਕਰਿਆ ਕਿ ਬੇਨਤੀਆਂ ਨਹੀਂ, ਤੁਸੀਂ ਹੁਕਮ ਸੁਣਾਓ, ਤੁਸੀਂ ਸਰਕਾਰ ਹੋ। ਤਾਂ ਉਹਨਾਂ ਨੇ ਸਪਸ਼ਟ ਕਿਹਾ, ਕਹਿੰਦੇ ਨੌ ਪਤਾ ਲਾ ਕੇ ਦੱਸ ਦਿਓ, ਕਹਿੰਦੇ ਜੇ ਨਾ ਠੋਕਿਆ ਤਾਂ ਮੈਨੂੰ ਅਮਨ ਨਾ ਕਿਹੋ। ਹੁਣ ਗੱਲ ਇਹ ਹੈ ਵੀ ਠੀਕ ਹੈ ਵੀ ਇਹਨਾਂ ਲੋਕਾਂ ਦੀਆਂ ਵੀ ਸਰਕਾਰਾਂ ਖੈਰ ਰਹੀਆਂ ਨੇ, ਉਦੋਂ ਪਤਾ ਨਹੀਂ ਕਿ ਕਿੰਨੇ ਕੁ ਵੱਡੇ ਚੰਗੇ ਕੰਮ ਕਰੇ ਨੇ, ਖੈਰ ਲੋਕਾਂ ਨੂੰ ਪਤਾ ਹੋਊ, ਕਮੈਂਟ ਕਰ ਦਿਓ ਜੇ ਕਿਸੇ ਨੂੰ ਚੰਗਾ ਲੱਗਿਆ ਹੋਇਆ। ਪਰ ਇਹ ਗੱਲ ਜ਼ਰੂਰ ਹੈ ਵੀ ਜਿਹੜਾ ਇਹ ਮਸਲਾ ਘੋਲੂ ਤੋਂ ਉੱਠਿਆ ਤਾਂ ਬਹੁਤ ਲੋਕਾਂ ਦੇ ਲਈ ਕਹਿ ਸਕਦੇ ਹਾਂ, ਜਦੋਂ ਏਸੀਐਸ ਨੂੰ ਕਹਿ ਕੇ ਹੁਕਮ ਜਾਰੀ ਕਰਾਤੇ ਥਰੂ ਡੀਸੀ ਤੇ ਅੱਗੇ ਤਹਿਸੀਲਦਾਰ, ਤਾਂ ਇਹ ਤੋਂ ਇੱਕ ਗੱਲ ਸਮਝ ਲੱਗਦੀ ਹੈ ਵੀ ਕਮ ਸੇ ਕਮ ਅਫਸਰਾਂ ਦੇ ਹੁਣ ਇਹ ਤਾਂ ਕੰਨ ਖੁੱਲਣਗੇ ਵੀ ਜੇਕਰ ਅਜਿਹਾ ਮਸਲਾ ਕਦੇ ਵਿਧਾਨ ਸਭਾ ਤੱਕ ਪਹੁੰਚ ਗਿਆ, ਮਜਬੂਰਨ ਕਾਰਵਾਈ ਕਰਨੀ ਪਊਗੀ ਅੱਗੇ ਲੀਡਰਾਂ ਨੂੰ ਵੀ। ਤੇ ਉਹਦੇ ਬਾਵਜੂਦ ਜੇ ਕਹੀਏ ਤਾਂ ਚੰਗਾ ਇਹੀ ਆ ਵੀ ਤੁਸੀਂ ਕੰਮ ਉਰੇ ਕਰ ਦਿਓ। ਹੁਣ ਹੁੰਦਾ ਕੀ ਆ, ਸਰਕਾਰੀ ਦਫ਼ਤਰ ਕਿਸੇ 'ਚ ਚੱਲ ਜਾਓ, ਬੰਦਾ ਪਹਿਲਾਂ ਕੀ ਆ, ਇਮਾਨਦਾਰੀ ਦੀ ਗੱਲ ਆ ਇਹ, ਪਹਿਲਾਂ ਦੇਖਦਾ ਵੀ ਯਾਰ ਕਿਹੜਾ ਬੰਦਾ ਉੱਥੇ ਕੋਈ ਜਾਣਦਾ। ਦੂਜੀ ਗੱਲ ਹੁੰਦੀ ਹੈ ਵੀ ਕਿਸੇ ਤੋਂ ਕਹਾ ਦਈਏ। ਤੀਜੀ ਗੱਲ ਹੁੰਦੀ ਹੈ ਪੈਸੇ ਵਾਲਾ ਜਿਹੜਾ ਬੰਦਾ ਉਸ ਉਹ ਭਾਲਦਾ ਏਜੰਟ, ਵੀ ਕਿਸੇ ਏਜੰਟ ਨੂੰ ਦੇ ਕੇ ਯਾਰ ਕੰਮ ਕਰਾ ਲਓ। ਹੁਣ ਇਹ ਰਵੱਈਆ ਉਦੋਂ ਬਦਲ ਸਕਦਾ ਜਦੋਂ ਤੱਕ ਸਖਤ ਕਾਰਵਾਈਆਂ ਨਹੀਂ ਹੁੰਦੀਆਂ। ਹੁਣ ਚੰਗਾ ਹੋਰ ਇਹ ਵੀ ਹੋਊਗਾ, ਕਿਉਂਕਿ ਇਹਨਾਂ ਨੇ ਹਟਣਾ ਤਾਂ ਹੈ ਨਹੀਂ, ਵਿਜੀਲੈਂਸ ਕਿੰਨੇ ਬੰਦੇ ਫੜਦੀ ਆ, ਕੋਈ ਹਟਿਆ ਕਦੇ ਪੈਸੇ ਲੈਣੋਂ? ਚੰਗਾ ਤਾਂ ਇਹ ਹੋਊਗਾ ਵੀ ਹੁਣ ਜਿਹੜੇ ਹੋਰਾਂ ਦੇ ਮਸਲੇ ਸਾਹਮਣੇ ਆਉਣ, ਉਹਨਾਂ ਨੂੰ ਸਸਪੈਂਡ ਕਰ ਕਰਕੇ ਘਰੇ ਭੇਜਣ। ਜਿਹੜੀ ਪੈਨਸ਼ਨ ਦੀ ਗੱਲ ਕਹੀ ਹੈ ਜਾਂ ਜਬਰੀ ਰਿਟਾਇਰਮੈਂਟਾਂ ਦੇ ਕੇ ਉਹਨਾਂ ਨੂੰ ਘਰੇ ਬਿਠਾਉਣ, ਕਿਉਂਕਿ ਉਹਨਾਂ ਦਾ ਕੰਮ ਦਫ਼ਤਰਾਂ 'ਚ ਹੈ ਹੀ ਨਹੀਂ। ਐਕਚੁਅਲ ਤੌਰ 'ਚ ਉਹ ਬਾਬੂ ਬਣ ਚੁੱਕੇ ਨੇ, ਦਿਮਾਗ ਤੇ ਬਾਬੂਗਿਰੀ ਚੜ੍ਹ ਗਈ ਆ, ਤੇ ਉਹ ਰੈਸਟ ਜ਼ਿਆਦਾ ਕਰਨ ਤਾਂ ਜ਼ਿਆਦਾ ਬਿਹਤਰ ਹੈ। ਕਿਉਂਕਿ ਇਹ ਔਖੇ ਜਾਂ ਕਹੀਏ ਕਿ ਸਖਤ ਸ਼ਬਦ ਇਸ ਲਈ ਜ਼ਰੂਰੀ ਨੇ ਕਿਉਂਕਿ ਸਿਸਟਮ ਇੰਨਾ ਜ਼ਿਆਦਾ ਇਹਨਾਂ ਲੋਕਾਂ ਨੇ ਖਰਾਬ ਕਰਤਾ ਕਿ ਆਖਰਕਾਰ ਮੰਤਰੀਆਂ ਨੂੰ ਜਵਾਬ ਦੇਣਾ ਪੈਂਦਾ ਇੱਕ ਮਾਮੂਲੀ ਜਿਹੇ ਸਰਟੀਫਿਕੇਟ ਦਾ। ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ ਕਿ ਆਖਰ ਇਹ ਕਿਵੇਂ ਦੇ ਨਾਲ ਦਫ਼ਤਰਾਂ ਦੇ ਵਿੱਚ ਆਖਰ ਕੀ ਆਮ ਲੋਕਾਂ ਦੇ ਨਾਲ ਇਸੇ ਤਰ੍ਹਾਂ ਦੀ ਕੁੱਤੇ ਖਾਣੀ ਹੁੰਦੀ ਹੈ, ਜਿਹਨੂੰ ਆਮ ਤੌਰ ਤੇ ਪੰਜਾਬੀ 'ਚ ਕਹਿ ਦਿੰਦੇ ਆ ਵੀ ਜਦੋਂ ਘੜੀਸ ਘੜੀਸ ਕੇ ਬੰਦਾ ਪਤਾ ਨਹੀਂ ਕਿੰਨਾ ਔਖਾ ਹੋ ਕੇ ਆਖਰ ਹੰਭ ਕੇ ਘਰੇ ਬਹਿ ਜਾਂਦਾ। ਘੋਲੂ ਵੀ ਬਹਿ ਗਿਆ ਸੀਗਾ ਉਦੋਂ ਬਾਅਦ ਦੇ ਵਿੱਚ, ਖੈਰ ਅਮਨ Arora ਹੋਰਾਂ ਨੇ ਇੱਥੇ ਤਾਂ ਹੱਲ ਕਰਾਤਾ, ਉਦੋਂ ਬਾਅਦ ਦੇ ਵਿੱਚ ਅਫਸਰ ਕਿੰਨਾ ਕੁ ਸੁਧਰਦੇ ਨੇ, ਇਹ ਖੈਰ ਆਉਂਦੇ ਸਮੇਂ ਦੀ ਗੱਲ ਹੈ।